ਚੱਲ ਜਾ ਤੂੰ। ਆ ਲੈ ਬਾਈ।
ਲੈ ਬਾਈ, ਖੋਲ ਇਹਨੂੰ। ਉਹ ਪਹਿਲਾਂ
ਬੱਲੇ ਨੀ ਲਾਲ ਪਰੀਏ, ਤੇਰੇ ਦਰਸ਼ਨ ਨਿੱਤ ਕਰੀਏ, ਤੇਰੇ ਨਾਲ ਜਿਉਣਾ ਤੇਰੇ ਲਈ ਮਰੀਏ।
ਨਹੀਂ ਤੇਰੇ ਜਾਣਾ ਤੇ ਤੇਰੇ ਮਰੀਏ। ਬਾਈ ਮਾਰ ਉਹਨੂੰ ਹਾਕ, ਕਿੱਧਰ ਚਲੇ ਗਿਆ?
ਬਈ ਆ ਜਾ ਮੁੰਡਿਆ, ਕਿੱਥੇ ਰਹਿ ਗਿਆ?
आ गया, आ गया सरदार जी, बताओ क्या लेना है?
ਉਹ ਕੀ ਕੀ ਆ ਤੇਰੇ ਕੋਲ?
ਮੇਰੇ ਕੋਲ ਮੁਰਗੇ ਦਾ ਮੀਟ, ਬੱਕਰੇ ਦਾ ਮੀਟ, ਉਬਲੇ ਹੋਏ ਆਂਡੇ, ਆਂਡੇ ਦੀ ਭੁਰਜੀ। ਬਤਾਓ ਕਿਆ लेंगे ਆਪ?
ਉਹ ਤੇਰੇ ਕੋਲ ਮੁਰਗਾ, ਉਹ ਬੱਕਰਾ, ਉਹ ਆਂਡੇ। ਉਹ ਯਾਰ ਤੂੰ ਇਹਨਾਂ ਸਾਰਿਆਂ ਨੂੰ ਰਹਿਣ ਦੇ, ਸਾਨੂੰ ਪੰਜਾਂ ਦੀਆਂ ਪਕੌੜੀਆਂ ਲਿਆ ਦੇ।
ਫਿੱਟੇ ਮੂੰਹ ਤੇਰੇ।
ਆ ਲੈ ਬਾਈ।
ਆ ਪਾ ਯਾਰ, ਪਾਣੀ ਵੀ ਪਾ ਲਾ ਹੁਣ।
ਪਾਉਨਿਆ ਹੁਣ।
ਬਸ ਪਾਣੀ ਪਾ ਲੈ ਯਾਰ।
ਆ ਲੈ, ਆ ਪੈ ਗਿਆ ਪਾਣੀ ਵੀ।
ਯਾਰ ਮੈਂ ਤਾਂ ਘੱਟ ਹੀ ਪੀਊਂਗਾ, ਮੈਨੂੰ ਤਾਂ ਕੋਈ ਚੱਕ ਕੇ ਵੀ ਨੀ ਲੈ ਕੇ ਜਾਂਦਾ।
ਆ ਲਓ ਸਰਦਾਰ ਜੀ ਪਕੌੜੀ।
ਉਹ ਲੈ ਜਾਂਗੇ ਅਸੀਂ ਆਪੀ।
ਆ ਲਾ ਯਾਰ ਪੈਗ ਇੱਕ।
ਆ ਲੈ।
ਇਧਰ ਹੀ ਚੀਰ ਜਾਂਦਾ ਬਾਈ ਡੋਗਰਿਆ।
ਵੇ ਹਾਂ।
ਓਏ ਊਂ ਤਾਂ ਤੂੰ ਮੇਰਾ ਬਾਈ ਆ, ਪਰ ਜਿਹੜੀ ਤਾਂ ਮੈਨੂੰ ਪਰਸੋਂ ਗਾਲ ਕੱਢੀ ਸੀ ਨਾ, ਉਹ ਹਜੇ ਵੀ ਇੱਥੇ ਆ ਇੱਥੇ।
ਉਹ ਇੱਥੇ ਤੂੰ ਜੇਬ ਚ ਪਾਈ ਬੈਠਾ।
ਉਹ ਜੇਬ ਚ ਨਹੀਂ, ਦਿਲ ਚ ਆ, ਦਿਲ ਚ।
ਉਹ ਬੱਲੇ ਤੇਰੇ ਵੱਡੇ ਸ਼ੇਰ ਦੇ, ਉਹ ਮੇਰੀ ਦਾਰੂ ਪੀ ਕੇ ਮੇਰੇ ਤੇ ਖਿੜੀ ਜਾਂਦਾ। ਖੜ, ਤੈਨੂੰ ਦੱਸਦਾ ਪਤਾ ਮੈਂ।
ਉਹ ਖੜਦਾ ਤੇਰੀ ਵੱਡੇ ਬੈਲੀ ਦੀ, ਹੁਣੀ ਦੱਸਦਾ ਤੈਨੂੰ। ਤੂੰ ਮੈਨੂੰ ਧੱਕਾ ਕਿਵੇਂ ਮਾਰਿਆ?
ਓਏ ਆ ਜਾ ਕਾਲੇ, ਇਹਨਾਂ ਨੂੰ ਹਟਾਈਏ, ਕਿਵੇਂ ਲੜਦੇ ਹੱਥ ਤੇ।
ਆ ਜਾ ਫਿਰ, ਤੈਨੂੰ ਮੈਂ ਦੱਸ ਦੇਣਾ, ਫਿਰ ਤੈਨੂੰ ਮੈਂ ਪਤਾ। ਮੇਰੀ ਦਾਰੂ ਪੀ ਕੇ ਮੇਰੇ ਤੇ ਖਿੜੀ ਜਾਂਦਾ।
ਓ ਛੱਡ ਬਾਈ, ਸਰਦਾਰ ਜੀ, ਓ ਛੱਡ ਬਾਈ, ਓ ਬਾਈ, ਓ ਬਾਈ,
ਉਹ ਖੜਦਾ, ਤੈਨੂੰ ਮੈਂ ਦੱਸ ਦੇਣਾ ਪਤਾ।
ਉਹ ਲੜਦੇ ਉਹਨੂੰ।
ਛੱਡ, ਓ ਬਾਈ ਛੱਡ, ਓ ਬਾਈ ਛੱਡ ਦੇ, ਓਏ ਓ ਬਾਈ ਛੱਡ, ਚੱਲ ਚੱਲ ਚੱਲ, ਓ ਚੱਲ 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 ਚੱਲ।
ਆਇਆ ਮੈਂ ਤੂੰ। ਉਹ ਖੜ, ਤੈਨੂੰ ਮੈਂ ਦੱਸ ਦੇਣਾ ਫਿਰ ਪਤਾ। ਸਾਲਾ ਮੇਰੀ ਦਾਰੂ ਪੀ ਕੇ ਮੇਰੇ ਤੇ ਖਿੜੀ ਜਾਂਦਾ।
ਵੱਡੇ ਬੈਲੀ ਦੀ।
ओ सरदार जी, खा के 5 रुपए की पकौड़ी हाथे में गांग डालते हो। चलो बाहर चलो, चलो चलो चलो।
ਆਇਓ ਬਾਪੂ, ਓ ਮਰਦਿਆ, ਓ ਮੇਰਾ ਤਾਂ ਸਿਰ ਦੁਖੀ ਜਾਂਦਾ। ਓ ਬਾਪੂ ਜਲਦੀ ਆ ਜਾ। ਆਇਓ ਬਾਪੂ, ਆਇਓ ਬਾਪੂ।
ਉਹ ਕੀ ਹੋ ਗਿਆ ਮੇਰੇ ਪੁੱਤ ਨੂੰ?
ਬਾਪੂ ਪਤਾ ਨਹੀਂ ਕੀ ਹੋਇਆ, ਸਵੇਰ ਦਾ ਢਿੱਡ ਦੁਖੀ ਜਾਂਦਾ।
ਉਹ ਤੈਂ ਸਕੂਲੇ ਕਿਸੇ ਬਿਮਾਰ ਮੁੰਡੇ ਦਾ ਤਾਂ ਨਹੀਂ ਪਾਣੀ ਪੀਤਾ ਸੀ?
ਨਹੀਂ ਬਾਪੂ, ਮੈਂ ਕਿਸੇ ਦਾ ਪਾਣੀ ਨਹੀਂ ਪੀਂਦਾ, ਮੈਂ ਤਾਂ ਆਪਣੀ ਬੋਤਲ 'ਚ ਹੀ ਪੀਤਾ ਸੀ।
ਉਹ ਚੱਲ ਆਪਾਂ ਡਾਕਟਰ ਕੋਲ ਚੱਲੀਏ। ਉਹ ਸੱਚ ਦੱਸੀ ਨਾਲੇ, ਤੈਂ 20 ਰੁਪਏ ਦਾ ਕੀ ਖਾਧਾ ਸੀ ਜਿਹੜੇ ਤੈਨੂੰ ਦਿੱਤੇ ਸੀ?
ਓ ਬਾਪੂ ਮੈਂ 10 ਰੁਪਏ ਦੇ, 2 ਰੁਪਏ ਦੇ, 10 ਰੁਪਏ ਦਾ ਬਰਗਰ ਖਾ ਲਿਆ ਸੀ।
ਉਹ ਤੈਨੂੰ ਨਹੀਂ ਕੀਤਾ ਇਹ ਨਾ ਵੀ ਨਹੀਂ ਖਾਣੇ ਗੋਲ ਗੱਪੇ ਤੇ ਬਰਗਰ। ਉਹ ਤੇਰੀ ਝੂਠ ਬੋਲਦਾ। ਉਹ ਮੈਂ ਨੀ ਲੈ ਕੇ ਜਾਣਾ ਤੈਨੂੰ ਡਾਕਟਰ ਕੋਲ।
ਓ ਬਾਪੂ ਅੱਜ ਲੈ ਚੱਲ ਡਾਕਟਰ ਕੋਲ।
ਉਹ ਪਰੇ ਹੋ ਜਾ। ਉਹ ਮੈਂ ਨਹੀਂ ਲੈ ਕੇ ਜਾਣਾ।
ਬਾਪੂ ਅੱਜ ਲੈ ਚੱਲ ਡਾਕਟਰ ਕੋਲ।
ਓਏ ਅੱਗੇ ਤੋਂ ਖਾਏਗਾ?
ਨਹੀਂ ਨਹੀਂ ਨਹੀਂ।
ਨਹੀਂ ਖਾਂਦਾ ਨਾ? ਚੱਲ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਆਪਣੇ ਪਿੰਡ ਬੋਹੜ ਥੱਲੇ ਸਿਹਤ ਸੰਭਾਲ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ USA ਤੋਂ ਆਏ ਜਸਪਾਲ ਭੱਟੀ ਜੀ ਆਪਣੇ ਪਿੰਡ ਦੇ ਮਰੀਜ਼ਾਂ ਨੂੰ ਅਤੇ ਨਗਰ ਨਿਵਾਸੀਆਂ ਨੂੰ ਸਿਹਤ ਬਾਰੇ ਕੁਝ ਗੱਲਾਂ ਦੱਸਣਗੇ ਅਤੇ ਖੇੜੀ ਸਕੂਲ ਦੇ ਬੱਚਿਆਂ ਵੱਲੋਂ ਕੋਰੀਓਗ੍ਰਾਫੀ ਪੇਸ਼ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਭੋਲੇ, ਓ ਸਿੰਦੇ, ਓ ਟਿੱਡੇ, ਓ ਜਲਦੀ ਆ, ਬਾਬੇ ਨੇ ਬੇਨਤੀ ਵੀ ਕਰਤੀ, ਡਾਕਟਰ ਸਾਹਿਬ ਪਹੁੰਚਣ ਵਾਲੇ ਆ। ਓ ਜਲਦੀ ਆ, ਸਫਾਈਆਂ ਸਾਰੀਆਂ ਪਈਆਂ ਨੇ। ਓ ਜਲਦੀ ਆ ਜਾ ਜਲਦੀ। ਓ ਆ ਜਾ ਹੁਣ, ਕਿੱਧਰ ਚੱਲ ਗਏ? ਆ ਗਏ, ਆ ਗਏ, ਆ ਗਏ।
ਓਏ ਆ ਗਏ, ਆ ਗਏ।
ਓ ਚੱਕੋ, ਓ ਸਫਾਈਆਂ ਚੱਕ, ਓ ਕੁਰਸੀ ਚੱਕ ਲੈ, ਓ ਚੱਕ ਲੈ ਯਾਰ।
ਓ ਚੱਕੋ ਓਏ, ਓ ਸਾਰਾ ਕੁਝ ਚੱਕ ਦੋ, ਓ ਚੱਕ ਦੋ, ਓ ਚੱਕ ਦੋ,
ਬਸਾਓ ਯਾਰ, ਇਹਨੂੰ ਬਸਾਓ, ਸਮਾਨ ਪਿਆ ਓਏ।
ਉਹ ਚੰਗੀ ਤਰ੍ਹਾਂ ਲੋਡ ਕਰ। ਉਹ ਰੀਵਨ ਲਿਆਂਦਾ ਬੋਲੇ?
ਓ ਲਿਆਂਦਾ।
ਓ ਲਿਆਂਦਾ, ਲਿਆਂਦਾ, ਓ ਲਿਆਂਦਾ, ਲਿਆਂਦਾ ਰੀਬਨ ਲਿਆਂਦਾ, ਓ
ਲਿਆਂਦਾ ਲਿਆਂਦਾ ਓਏ।
ਓ ਚੰਗੀ ਤਰ੍ਹਾਂ ਕੱਪੜਾ ਵਿਛਾ ਦਿਓ।
ਲਿਆਂਦਾ ਰੀਬਨ। ਓਏ ਹਾਂ ਹਾਂ, ਵਿਛਾ ਦਿੰਦੇ ਆ, ਕੋਈ ਨਹੀਂ।
ਓ ਕੁਰਸੀਆਂ ਤੇ ਵੀ ਕੱਪੜਾ ਫੇਰੋ।
ਫੇਰ ਤਾਂ
ਯਾਰ ਰੱਖਿਆ ਯਾਰ।
ਓਏ ਹਾਰ ਲਿਆਂਦਾ?
ਓਏ ਲਿਆਂਦਾ ਬਾਈ, ਆ ਦੇ ਯਾਰ।
ਓ ਲਿਆਂਦਾ। ਓ ਰੀਵਨ,
ਆ ਫੇਰੋ ਕੱਪੜਾ ਯਾਰ।
ਕੱਪੜਾ ਫੇਰੋ ਕੁਰਸੀ ਤੇ।
ਓ ਰੀਵਨ ਲਿਆਂਦਾ,
ਉਹ ਲਿਆਂਦਾ, ਲਿਆਂਦਾ।
ਲਿਆਂਦਾ ਲਿਆਂਦਾ ਆ ਦੇ।
ਓ ਇੱਕ ਹੀ ਕੁਰਸੀ ਲਿਆਉਣੀ ਸੀ ਯਾਰ।
ਆ ਦੋ ਕਿਨੇ ਰੱਖਤੀਆਂ?
ਹੈਲੋ, ਹਾਂਜੀ ਡਾਕਟਰ ਸਾਹਿਬ ਜੀ, ਕਿੱਥੇ ਜੀ? ਅੱਛਾ ਜੀ, ਹੁਣੇ ਭੇਜਦੇ ਆਂ ਜੀ ਬਸ। ਉਹ ਜਾ ਓਏ ਸਿੰਧਿਆ, ਜਾ ਕੇ ਡਾਕਟਰ ਸਾਹਿਬ ਨੂੰ ਲੈ ਕੇ ਅੱਡੇ ਤੇ ਖੜਿਆ, ਉਹਨਾਂ ਨੂੰ ਰਾਹ ਨਹੀਂ ਪਤਾ, ਜਾ ਭੱਜ ਲੈ ਗਿਆ।
ਓ ਹੁਣੀ ਜਾਣਾ ਹੁਣੀ।
ਜਾ ਕੇ ਆ, ਜਾ ਕੇ ਹੁਣੇ ਆ ਕੇ।
ਚਲੋ ਚਲੋ।
ਉਹ ਸਾਰੇ ਸੈੱਟ ਖੜਿਆ?
ਹਾਂ
ਹਾਂ ਹਾਂ, ਸੱਟੀ ਖੜਾ ਸਾਰੇ। ਆ ਗਏ, ਆ ਗਏ, ਬੱਸ ਆਉਣ ਵਾਲੀ ਆ,
ਡਾਕਟਰ ਸਾਹਿਬ ਜੀ ਆਉਣ ਵਾਲੇ ਆ, ਲਾਈਨ ਬਣਾ ਕੇ ਖੜ ਜਾਓ।
ਆਉਣ ਵਾਲੇ ਆ। ਮੂਰੇ ਕਾਦੇ ਖੜੇ ਆ?
ਹਲੋ, ਡਾਕਟਰ ਸਾਹਿਬ ਆ ਗਏ ਯਾਰ।
ਉਹ ਮੂਰੇ ਨਾ ਖੜੇ ਤੇ। ਡਾਕਟਰ ਸਤਿ ਸ੍ਰੀ ਅਕਾਲ, ਡਾਕਟਰ ਸਾਹਿਬ, ਸਤਿ
ਡਾਕਟਰ ਸਾਹਿਬ ਜੀ, ਜੀ ਆਇਆਂ ਨੂੰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਸੋ ਡਾਕਟਰ ਸਾਹਿਬ ਦਾ ਆਪਾਂ ਆਪਣੇ ਪਿੰਡ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ ਅਤੇ ਜੀ ਆਇਆਂ ਨੂੰ ਆਖਦੇ ਹਾਂ। ਸੋ ਸਭ ਤੋਂ ਪਹਿਲਾਂ ਖੇੜੀ ਸਕੂਲ ਦੇ ਬੱਚਿਆਂ ਵੱਲੋਂ ਕੋਰੀਓਗ੍ਰਾਫੀ ਪੇਸ਼ ਕੀਤੀ ਜਾਵੇਗੀ ਅਤੇ ਜੋ ਸਾਨੂੰ ਨਸ਼ਿਆਂ ਤੋਂ ਰਹਿਤ ਕਰਾਉਣਗੇ। ਸੋ ਖੇੜੀ ਝਮੇੜ ਦੀ ਸਕੂਲ ਦਾ ਬੱਚੇ।
ਮੇਰੇ ਪਿੰਡ ਦੀ ਜਵਾਨੀ ਦੀ ਸੁਣ ਕੇ ਜਾਵੇਂ ਵਿਥਿਆ ਸਾਰੀ। ਮੇਰੇ ਪਿੰਡ ਦੀ ਜਵਾਨੀ ਦੀ ਸੁਣ ਕੇ ਜਾਵੇਂ ਵਿਥਿਆ ਸਾਰੀ। ਕੁਝ ਖਾ ਲਈ ਨਸ਼ਿਆਂ ਨੇ, ਖਾ ਲਈ ਨਸ਼ਿਆਂ ਨੇ, ਬਾਕੀ ਖਾ ਗਈ ਬੇਰੁਜ਼ਗਾਰੀ। ਮੇਰੇ ਪਿੰਡ ਦੀ ਜਵਾਨੀ ਦੀ ਸੁਣ ਕੇ ਜਾਵੇਂ ਵਿਥਿਆ ਸਾਰੀ। ਮੇਰੇ ਪਿੰਡ ਦੀ ਜਵਾਨੀ ਦੀ ਸੁਣ ਕੇ ਜਾਵੇਂ ਵਿਥਿਆ ਸਾਰੀ।
ਜਿਸ ਛਪੜੀ ਦੇ ਕੋਲੇ ਕਦੇ ਲੱਗਦੀਆਂ ਸੀ ਤੀਆਂ, ਹੁਣ ਵੇਲੇ ਬਦਲ ਗਏ, ਉੱਥੇ ਜਾਣ ਕਦੇ ਨਾ ਧੀਆਂ, ਉੱਥੇ ਜਾਣ ਕਦੇ ਨਾ ਧੀਆਂ। ਹਾਲੇ ਕੱਲ੍ਹ ਦੇ ਜੰਮੇ ਵੀ, ਹਾਲੇ ਕੱਲ੍ਹ ਦੇ ਜੰਮੇ ਵੀ ਇੱਥੇ ਫਿਰਦੇ ਖੰਭ ਖਿਲਾਰੀ। ਕੁਝ ਖਾ ਲਈ ਨਸ਼ਿਆਂ ਨੇ, ਖਾ ਲਈ ਨਸ਼ਿਆਂ ਨੇ, ਬਾਕੀ ਖਾ ਗਈ ਬੇਰੁਜ਼ਗਾਰੀ। ਮੇਰੇ ਪਿੰਡ ਦੀ ਜਵਾਨੀ ਦੀ ਸੁਣ ਕੇ ਜਾਵੀਂ ਵਿਦਿਆ ਸਾਰੀ। ਜਿਹੜੇ ਖੇਤਾਂ ਵਿੱਚ ਕਦੇ ਆਪਣੀ ਫਸਲ ਹੁੰਦੀ ਸੀ ਸੋਹਣੀ, ਮੁੱਕ ਗਈ ਹਰਿਆਲੀ ਏ, ਬਣ ਗਈ ਉੱਥੇ ਨਵੀਂ ਕਲੋਨੀ, ਬਣ ਗਈ ਉੱਥੇ ਨਵੀਂ ਕਲੋਨੀ। ਪਾਣੀ ਗੰਦਲੇ ਹੋ ਗਏ ਨੇ, ਪਾਣੀ ਗੰਦਲੇ ਹੋ ਗਏ ਨੇ, ਫੈਲੀ ਹਰ ਘਰ ਵਿੱਚ ਬਿਮਾਰੀ। ਕੁਝ ਖਾ ਲਈ ਨਸ਼ਿਆਂ ਨੇ, ਖਾ ਲਈ ਨਸ਼ਿਆਂ ਨੇ, ਬਾਕੀ ਖਾ ਗਈ ਬੇਰੁਜ਼ਗਾਰੀ। ਮੇਰੇ ਪਿੰਡ ਦੀ ਜਵਾਨੀ ਦੀ ਸੁਣ ਕੇ ਜਾਵੀਂ ਵਿਦਿਆ ਸਾਰੀ। ਨਾ ਲੱਭਦੇ ਵੇਖਣ ਨੂੰ ਬਾਕੇ ਗੱਭਰੂ ਤੇ ਮੁਟਿਆਰਾਂ, ਇਹ ਸੱਚ ਹੈ ਸਮਿਆਂ ਦਾ, ਡੀਂਗਾਂ ਜਿੰਨੀਆਂ ਮਰਜ਼ੀ ਮਾਰਾਂ, ਡੀਂਗਾਂ ਜਿੰਨੀਆਂ ਮਰਜ਼ੀ ਮਾਰਾਂ, ਸੌਦੇ ਹੋਣ ਵਿਆਹਾਂ ਦੇ, ਸੌਦੇ ਹੋਣ ਵਿਆਹਾਂ ਦੇ, ਮਾਪੇ ਖੁਦ ਹੀ ਬਣੇ ਵਪਾਰੀ। ਕੁਝ ਖਾ ਲਈ ਨਸ਼ਿਆਂ ਨੇ, ਖਾ ਲਈ।
ਨਸ਼ਿਆਂ ਨੇ, ਬਾਕੀ ਖਾ ਗਈ ਬੇਰੁਜ਼ਗਾਰੀ। ਮੇਰੇ ਪਿੰਡ ਦੀ ਜਵਾਨੀ ਦੀ ਸੁਣ ਕੇ ਜਾਮੀ ਵਿੱਥਿਆ ਸਾਰੀ। ਮੇਰੇ ਪਿੰਡ ਦੀ ਜਵਾਨੀ ਦੀ ਸੁਣ ਕੇ ਜਾਮੀ ਵਿੱਥਿਆ ਸਾਰੀ। ਸੁਣ ਕੇ ਜਾਮੀ ਵਿੱਥਿਆ ਸਾਰੀ। ਸੁਣ ਕੇ ਜਾਮੀ ਵਿੱਥਿਆ ਸਾਰੀ।
ਸੋ ਇਹ ਸੀ ਖੇੜੀ ਸਕੂਲ ਦੇ ਬੱਚਿਆਂ ਵੱਲੋਂ ਕੋਰੀਓਗ੍ਰਾਫੀ। ਸੋ ਡਾਕਟਰ ਸਾਹਿਬ ਹੁਣ ਸਾਡੇ ਤੱਕ ਆਪਣੀਆਂ ਗੱਲਾਂ ਸਾਂਝੀਆਂ ਕਰਨਗੇ। ਸੋ ਡਾਕਟਰ ਸਾਹਿਬ ਜੀ।
ਪਿੰਡ ਦੇ ਪਤਵੰਤੇ ਸੱਜਣੋ, ਸਤਿ ਸ਼੍ਰੀ ਅਕਾਲ। ਸਿਹਤ ਤੋਂ ਕੀਮਤੀ ਕੁਝ ਵੀ ਨਹੀਂ ਹੈ। ਸਿਹਤ ਸੰਭਾਲ ਲਈ ਸਾਨੂੰ ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ।